ਤਾਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦੂਸਰੇ ਰਾਉਂਡ ਦੇ ਵਿੱਚ ਵੀ ਲੱਗ ਚੁੱਕਾ ਹੈ ਦੱਸਦੀ ਹੈ ਕਿ ਅਕਾਲੀ ਦਲ ਫਿਰ ਦੁਬਾਰਾ ਤੋਂ ਅੱਗੇ ਨਿਕਲ ਗਿਆ ਹੈ ਅਕਾਲੀ ਦਲ ਨੇ ਦੂਸਰੇ ਰਾਉਂਡ ਦੇ ਵਿੱਚ ਵੀ ਜਿਹੜੀ ਕਹਿ ਲੋ ਕਿ ਪੜਤ ਬਣਾ ਲਈ ਹੈ ਜਾਂ ਫਿਰ ਕਹਿ ਲੋ ਕਿ ਅੱਗੇ ਨਿਕਲ ਚੁੱਕਾ ਹੈ 1480 ਵੋਟਾਂ ਦੇ ਨਾਲ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਨੇ ਤੇ ਆਮ ਆਦਮੀ ਪਾਰਟੀ 1480 ਵੋਟਾਂ ਤੋਂ ਪਿੱਛੇ ਨੇ ਸੁਖਵਿੰਦਰ ਕੌਰ ਨੂੰ ਦੂਸਰੇ 라ਉਂਡ ਦੇ ਵਿੱਚ 5843 ਵੋਟਾਂ ਮਿਲ ਚੁੱਕੀਆਂ ਨੇ ਤੇ ਹਰਮੀਤ ਸਿੰਘ ਸੰਧੂ ਨੂੰ 7436 ਵੋਟਾਂ ਤੇ ਕਾਂਗਰਸ ਲਗਾਤਾਰ ਤੀਸਰੇ ਨੰਬਰ ਤੇ ਹੀ ਜਿਹੜਾ ਕਹਿ ਲੋ ਕਿ ਪੋਜੀਸ਼ਨ ਬਣਾਈ ਹੋਈ ਹੈ ਕਰਨਬੀਰ ਕਰਨਬੀਰ ਸਿੰਘ ਬੁਰਜ ਨੇ 2955 ਵੋਟਾਂ ਮਿਲੀਆਂ ਨੇ ਤੇ ਮਨਦੀਪ ਸਿੰਘ ਨੂੰ 1894 ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ ਤੇ ਉਧਰ ਹੀ ਹਜੀਤ ਸਿੰਘ ਸੰਧੂ ਅਜੀਤ ਅਕਵੀ 500 ਵੋਟ ਵੀ ਪੂਰੀ ਨਹੀਂ ਕਰ ਪਾਏ ਤੇ ਇੱਕ ਵਾਰ ਫਿਰ ਤੋਂ ਦੱਸ ਦिए ਕਿ ਵੱਡੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਆਮ ਆਦਮੀ ਪਾਰਟੀ ਲਗਾਤਾਰ ਪਿੱਛੇ ਜਾ ਰਹੀ ਹੈ ਤੇ ਅਕਾਲੀ ਦਲ ਅੱਗੇ ਨਿਕਲ ਚੁੱਕਾ ਹੈ ਦੂਸਰੇ ਰਾਊਂਡ ਦੇ ਵਿੱਚ ਵੀ ਅਕਾਲੀ ਦਲ ਲੱਗਿਆ ਰਹਿ ਗਏ ਸਿਰਫ 14 ਰਾਊਂਡ 14 ਰਾਊਂਡ ਦੇ ਵਿੱਚੋਂ ਵੇਖਣਾ ਹੋਵੇਗਾ ਕਿ ਕੁਝ ਨਿਕਲਦਾ ਹੈ ਕਿ ਅਕਾਲੀ ਦਲ ਲੱਗੇ ਜਾਂਦਾ ਹੈ ਜਾਂ ਫਿਰ ਨਹੀਂ ਮੇਰੇ ਨਾਲ ਵਿਵੇਕ ਜੁੜ ਚੁੱਕੇ ਨੇ ਵਿਵੇਕ ਕਿਵੇਂ ਵਿਖ ਰਿਓ ਤਰਨ ਤਰਨ ਦੇ ਵਿੱਚ ਅਕਾਲੀ ਦਲ ਪਹਿਲੇ ਨੰਬਰ ਤੇ ਚੱਲ ਰਿਹਾ ਹੈ ਦੂਸਰੇ ਰਾਉਂਡ ਦੇ ਵਿੱਚ ਵੀ ਅੱਗੇ ਨੇ ਪਰ ਲੁਧਿਆਣਾ ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਸੀਗੇ ਤੇ ਬੁਰੀ ਤਰ੍ਹਾਂ ਹਾਰੇ ਸੀ ਜੀ ਬਿਲਕੁਲ ਤਰਨ ਤਰਨ ਦੇ ਇਲੈਕਸ਼ਨ ਜਿਹੜਾ ਹੈ ਬਾਕੀ ਇਲੈਕਸ਼ਨਾਂ ਦੇ ਨਾਲੋਂ ਵੱਖਰਾ ਹੈ ਕਿਉਂਕਿ ਉੱਥੇ ਕੁਝ ਤੱਕ ਅਲੱਗ ਹੈ ਜਾਂਦਾ ਤਰਨ ਤਰਨ ਜੀ ਇਸ ਨੂੰ ਲੈ ਕੇ ਜਿਹੜੇ ਰੁਝਾਨ ਸਾਹਮਣੇ ਆ ਰਹੇ ਨੇ ਉਹ ਉਸ ਅਕੋਰਡਿੰਗਲੀ ਸਾਹਮਣੇ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਪਹਿਲੇ ਰਾਉਂਡ ਦੇ ਵਿੱਚ ਬੱਡੀ ਬੜਕ ਬਣਾਇਆ ਹੋਇਆ 625 ਤੋਂ ਜ਼ਿਆਦਾ ਵੋਟਾਂ ਦੇ ਨਾਲ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੋਂ ਅੱਗੇ ਜੀ ਜਿਹੜਾ ਮੈਂ ਪਹਿਲੇ ਰਾਉਂਡ ਦੇ ਵਿੱਚ ਸ਼੍ਰੋਮਣੀ ਕਾਲੀਦਾਸ ਰਿਹਾ ਦਾ ਪਰ ਰੁਝਾਨ ਜਿਹੜੇ ਨੇ ਕਿੰਨਾ ਕਿਸੇ ਅਜੇ ਜਿਹੜੇ ਨੇ ਸ਼ੁਰੂਆਤੀ ਰੁਝਾਨ ਨੇ ਇਹ ਰੁਝਾਨ ਅੱਗੇ ਕਾਫੀ ਬਦਲ ਕੇ ਸਾਹਮਣੇ ਆ ਗਏ ਜੀ ਪਰ ਸ਼੍ਰੋਮਣੀ ਕਾਲੀਦਾਸ ਦੇ ਲਈ ਇੱਕ ਜਿਹੜਾ ਵਾ ਸੁਖਾਲਾ ਜਿਹੜਾ ਵਾ ਰੁਝਾਨ ਪਹਿਲਾਂ ਸਾਹਮਣੇ ਆਇਆ ਸ਼੍ਰੋਮਣੀ ਕਾਲੀਦਾਸ ਦੇ ਪ੍ਰਧਾਨ ਸ਼੍ਰੋਮਣੀ ਸਿੰਘ ਬਾਦਰਵਾਲਾ ਲਗਾਤਾਰ ਇਸ ਇਜੈਕਸ਼ਨ ਦੇ ਵਿੱਚ ਕਾਫੀ ਮਿਹਨਤ ਕੀਤੀ ਗਈ ਹੈ ਤਾਂ ਪੂਰੇ ਜੱਟ ਦੇ ਇਹਨਾਂ ਚੋਣਾ ਦੇ ਵਿੱਚ ਜਿਹੜਾ ਵਾ ਆਰਪੀ ਨੂੰ ਉਤਾਰਿਆ ਗਿਆ ਸੀਗਾ ਤਾਂ ਉਸ ਤਰ੍ਹਾਂ ਦੇ ਜਿਹੜੇ ਪਹਿਲੇ ਰੁਝਾਨ ਆ ਉਹ ਕਿਸੇ ਨਾ ਕਿਸੇ ਸ਼ੋਰਮੀ ਕਾਹਦੀ ਦਰਵਾਜ਼ੇ ਸੁਖਾਲੇ ਪਰ ਇਹ ਸਾਡੀ ਸ਼ੁਰੂਆਤੀ ਰੁਝਾਨ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਏਵੀਐਮ ਦੇ ਬਕਸ਼ੇ ਖੁੱਲਣਗੇ ਜਿਹੜੇ ਨੇ ਤਬਦੀਲ ਹੁੰਦੇ ਹੋਏ ਵੀ ਨਜ਼ਰ ਆ ਰਿਹਾ ਹੈ ਜੀ ਪਰ ਜੇ ਦੇਖਿਆ ਜਾਵੇ ਵਿਵੇਕ ਜੇਕਰ ਅਕਾਲੀ ਦਲ ਤਰਨ ਤਰਨ ਦੀ ਬਾਈ ਇਲੈਕਸ਼ਨ ਜਿੱਤੇ ਜਾਂਦਾ ਹੈ ਤਾਂ 2027 ਦੇ ਵਿੱਚ ਉਹਨਾਂ ਦੀ ਲਹਿਰ ਬਣ ਸਕਦੀ ਹੈ ਜੀ ਬਿਲਕੁਲ ਸ਼੍ਰੋਮਣੀ ਕਾਲੀਕਲ ਲਗਾਤਾਰ ਆਪਣੀ ਰਿਵਾਈਵ ਰਿਵਾਈਵ ਦੀ ਲੜਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਜੁਕੀਤੀ ਪੱਧਰ ਤੇ ਸ਼੍ਰੋਮਣੀ ਕਾਲੀਕਲ ਲਗਾਤਾਰ ਇਹ ਬਈ ਇਹ ਜਿਹੜਾ ਹੈ ਗਰੋਥ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਬੇਸ਼ੱਕ ਬੀਜੇਪੀ ਤੋਂ ਅਲੱਗ ਹੋ ਕੇ ਸ਼੍ਰੋਮਣੀ ਕਾਲੀਕਲ ਨੂੰ ਜਲਾਵਾ ਕਾਫੀ ਘਾਟ ਆਇਆ ਜਾ ਰਿਹਾ ਸੀ ਪਰ ਇਹ ਸੰਕਤਾਰੇ ਜਲਾਵਾ 2027 ਵੀ ਕਿਸੇ ਨਾ ਕਿਸੇ ਤਸਵੀਰ ਜਿਹੜੀ ਹੈ ਜਰੂਰ ਕਲੀਅਰ ਕਰੇਗਾ ਇਹ 2027 ਦੇ ਵਿੱਚ ਤਨ ਤਰਨ ਇਲੈਕਸ਼ਨਾਂ ਦੇ ਨਾਲ ਜੋੜ ਕੇ ਲਿਖੀ ਜਾਂਦੀ ਹੈ ਤਨ ਤਰਨ ਦੇ ਵਿੱਚ ਜਿਹੜੀ ਪਾਰਟੀ ਪਾਰਟੀ ਮਾਰੇਗੀ ਉਹ ਕਿੰਨਾ ਕਿਤੇ 2027 ਦੇ ਵਿੱਚ ਵੀ ਉਸ ਨੂੰ ਜਿਹੜਾ ਮਾ ਫਾਇਦਾ ਮਿਲਦਾ ਹੋਇਆ ਜਰੂਰ ਲੈਦਾ ਹੈਗਾ ਅਗਰ ਸ਼੍ਰੋਮਣੀ ਕਾਂਗਰਸ ਤਰਨਤਾਰਨ ਦੇ ਵਿੱਚ ਆਪਣੀ ਮਦਦ ਨਾ ਨਹੀਂ ਪਹੁੰਚਾਇਆ ਜਦੋਂ ਆਹ ਜਰੂਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਾਂਗਰਸ 2027 ਦੇ ਵਿੱਚ ਪਾਰਟੀ ਬਣੇ ਉਮਰੇਗੀ ਕਿਉਂਕਿ ਅਗਰ ਪਿਛਲੇ ਇਲੈਕਸ਼ਨਾਂ ਦੀ ਜੇ ਅਸੀਂ 2022 ਇਲੈਕਸ਼ਨਾਂ ਦੀ ਗੱਲ ਕਰਦੇ ਉਸ ਤੋਂ ਬਾਅਦ 2024 ਆ ਨੰਬਾ ਪਾਰਲੀਮੈਂਟ ਲੋਕ ਸਭਾ ਦੀ ਚੋਣਾਂ ਵੀ ਕਰ ਦਿੱਤੀ ਜਾਂ ਨਹੀਂ ਆ ਫਾਈਪੋਲ ਵੀ ਕਰ ਦਿੱਤੀ ਹੈ ਬਈ ਸ਼੍ਰੋਮਣੀ ਅਕਾਲੀ ਦਲ ਦਾ ਗਰਾਫ ਜਿਹੜਾ ਦਾ ਕਾਫੀ ਪਿਛੇ ਦੇਖਣ ਨੂੰ ਮਿਲਿਆ ਹੈ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦਾ ਦਾਵਾ ਕਰਨ ਸਾਡੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਨੈਸ਼ਨਲ ਪਾਰਟੀਆਂ ਤੋਂ ਕਾਫੀ نیچے ਜਿਹੜਾ ਮੈਂ ਉਹਦਾ ਗਰਾਫ ਦੇਖਣ ਨੂੰ ਮਿਲਿਆ ਚਾਹੇ ਕਾਂਗਰਸ ਦੀ ਗੱਲ ਕੀਤੀ ਜਾਵੇ ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ

ਦੇ ਬਣ ਕੇ ਉਮਰੇਗੀ ਤੇ ਬਾਕੀ ਪਾਰਟੀਆਂ ਨੂੰ ਬੱਤੀ ਟੱਕਰ ਕਰਦੀ ਹੋਈ ਨਜ਼ਰ ਆਵੇ ਬਿਲਕੁਲ ਕੋ ਸ਼ੁਕਰੀਆ ਵਿਵੇਕ ਸਾਰੀ ਜਾਣਕਾਰੀ ਦੇ ਲਈ ਸੋ ਤੁਸੀਂ ਲਗਾਤਾਰ ਅਸੀਂ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਅਕਾਲੀ ਦਲ ਨੇ ਜਿਹੜਾ ਹੈ ਕਿ ਮੋਰਚਾ ਮਾਰਦੀ ਹੋਈ ਅਕਾਲੀ ਦਲ ਨਜ਼ਰ ਆ ਰਹੀ ਹੈ ਅਕਾਲੀ ਦਲ ਦੂਸਰੇ 라ਉਂਡ ਦੇ ਵਿੱਚ ਵੀ ਅੱਗੇ ਜਾ ਚੁੱਕੀ ਹੈ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕਿਹੜੀ ਪਾਰਟੀ ਅੱਗੇ ਜਾ ਸਕਦੀ ਹੈ ਪਹਿਲੇ ਦੋ ਰੁਚਾ ਆਏ ਨੇ ਦੋ ਰਾਉਂਡ ਦੇ ਵਿੱਚ 1400 ਤੋਂ ਵੱਧ ਵੋਟਾਂ ਦੀ ਜਿਹੜੀ ਲੀਡ ਹੈ ਉਹ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਹੋਰਾਂ ਨੇ ਲੈ ਲਈ ਹੈ ਤੇ ਇੱਥੇ ਜੇ ਆਪਾਂ ਬਾਕੀ ਪਾਰਟੀਆਂ ਦੀ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਚੱਲ ਰਹੀ ਹੈ ਤੀਸਰੇ ਨੰਬਰ ਤੇ ਕਾਂਗਰਸ ਹੈ ਤੇ ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ ਤੇ ਪੰਜਵੇਂ ਨੰਬਰ ਤੇ ਬੀਜੇਪੀ ਹੈ ਬੀਜੇਪੀ ਜਿਹੜੀ ਬਹੁਤ ਹੀ ਵੱਡਾ ਪ੍ਰਚਾਰ ਵੱਡੀ ਮਤਲਬ ਤੁਸੀਂ ਕਹਿ ਲੋ ਕਿ ਉਮੀਦ ਲਗਾ ਕੇ ਬੈਠੀ ਸੀ ਕਿ ਹੋ ਸਕਦਾ ਹੈ ਕਿ ਅਸੀਂ ਪੰਥਕ ਏਰੀਏ ਦੇ ਵਿੱਚ ਉਹ ਵੋਟਾ ਵੋਟਾ ਕੱਢ ਲਵਾਂਗੇ ਵੋਟਾ ਕੱਢ ਲਵਾਂਗੇ ਅਸੀਂ ਚੇਤ ਸਕਦੇ ਆ ਪਰ ਇਹ ਹਾਲਾਤ ਕਿਤੇ ਨਾ ਕਿਤੇ ਦਿਖਦੇ ਹੋਏ ਨਹੀਂ ਨਜ਼ਰ ਆ ਰਹੇ ਕਿਉਂਕਿ ਬੀਜੇਪੀ ਬਹੁਤ ਪਿੱਛੇ ਹੈ ਬੀਜੇਪੀ ਨੂੰ ਅਜੇ ਤੱਕ ਦੋ ਰਾਉਂਡਾਂ ਦੇ ਵਿੱਚ 500 ਵੋਟ ਵੀ ਪੂਰੀ ਨਹੀਂ ਮਿਲ ਪਈ ਹੈ ਤੇ ਅਕਾਲੀ ਦਲ 1490 ਵੋਟਾਂ ਤੋਂ ਅੱਗੇ ਜਾ ਚੁੱਕਾ ਹੈ ਅਕਾਲੀ ਦਲ ਤੇ ਉਸ ਦੇ ਨਾਲ ਹੀ ਕਾਂਗਰਸ ਜੇ ਕਾਂਗਰਸ ਦੀ ਗੱਲ ਕਰੀਏ ਉਹ 3 ਨੰਬਰ ਤੇ ਐ ਅਕਾਲੀ ਦਲ ਨੂੰ ਲੋਕਾਂ ਨੇ ਕਿਉਂ ਪਸੰਦ ਕੀਤਾ ਵੱਡਾ ਸਵਾਲ ਤਰਨਤਾਰਨ ਦੇ ਵਿੱਚ ਇਹ ਹੈ ਕਿ ਜਿੱਥੇ ਬਾਕੀ ਇਲਾਕਿਆਂ ਦੇ ਵਿੱਚ ਅਕਾਲੀ ਦਲ ਅਕਾਲੀ ਦਲ ਨੂੰ ਨਕਾਰ ਦਿੱਤਾ ਗਿਆ ਅਕਾਲੀ ਦਲ ਪਹਿਲੇ ਦੂਜੇ ਤੀਸਰੇ ਨੰਬਰ ਤੇ ਵੀ ਨਹੀਂ ਆਇਆ ਹਮੇਸ਼ਾ ਹੀ ਚੌਥੇ ਨੰਬਰ ਤੇ ਰਿਹਾ ਤੇ ਅੱਜ ਉਹੀ ਅਕਾਲੀ ਦਲ ਤਰਨਤਾਰਨ ਦੀ ਵਾਇਲ ਇਲੈਕਸ਼ਨ 'ਚ ਪਹਿਲੇ ਨੰਬਰ ਤੇ ਪਹੁੰਚ ਗਿਆ ਆਖਿਰਕਾਰ ਕੀ ਹੈ ਇਸ ਦੇ ਕਾਰਨ ਮਤਲਬ ਜੇ ਆਪਾਂ ਮੋਟੀ ਮੋਟੀ ਗੱਲ ਕਰ ਲਈਏ ਕਿ ਅਕਾਲੀ ਦਲ ਜਿਹੜਾ ਹੈ ਕਿ ਅਕਾਲੀ ਦਲ ਨੇ ਪਿਛਲੇ 10 ਸਾਲ ਜਦੋਂ ਉਹਨਾਂ ਦੀ ਸਰਕਾਰ ਰਹੀ ਜਿਹੜੇ ਕੰਮ ਕੀਤੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਈ ਹਾਲਾਂਕਿ ਇੱਥੇ ਕਈ ਡਿਬੇਟਾਂ ਹੋਈਆਂ ਚੈਨਲ ਦੇ ਉੱਤੇ ਡਿਬੇਟਾਂ ਚੱਲੀਆਂ ਜਿਹੜੇ ਅਕਾਲੀ ਦਲ ਦੇ ਲੀਡਰ ਆ ਆਮ ਆਦਮੀ ਪਾਰਟੀ ਚ ਗਏ ਉਹਨਾਂ ਨੇ ਆਪਣੇ ਮੂੰਹ ਤੱਕਿਆ ਕਿ ਜਿਹੜਾ ਪਾਰਕ ਹੈ ਜਾਂ ਜਿਹੜੀਆਂ ਸੜਕਾਂ ਨੇ ਜਾਂ ਜਿਹੜੀਆਂ ਮੰਡੀਆਂ ਨੇ ਜਾਂ ਫਿਰ ਜਿਹੜੇ ਹੋਰ ਕੰਮ ਨੇ ਉਹ ਸਾਰੇ ਅਕਾਲੀ ਦਲ ਵੇਲੇ ਹੋਏ ਨੇ ਪਰ ਇਹੀ ਗੱਲਾਂ ਜਿਹੜੀਆਂ ਨੇ ਹੁਣ ਅਕਾਲੀ ਦਲ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ ਅਕਾਲੀ ਦਲ ਜਿਹੜਾ ਹੈ ਕਿ ਪਹਿਲੇ ਦੂਸਰੇ ਰਾਉਂਡ ਦੇ ਵਿੱਚ ਵੀ 1490 ਵੋਟਾਂ ਤੋਂ ਅੱਗੇ ਜਾ ਚੁੱਕਾ ਹੈ 1490 ਵੋਟਾਂ ਦੇ ਵਿੱਚੋਂ ਅੱਗੇ ਜਾ ਚੁੱਕਾ ਹੈ ਤੇ ਇਹਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਜਿਹੜੀ 4 ਸਾਲਾਂ ਦਾ ਆਮ ਆਦਮੀ ਪਾਰਟੀ ਦਾ ਰਿਪੋਰਟ ਕਾਰਡ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ نیچے ਲੈ ਕੇ ਜਾ ਰਿਹਾ ਆਮ ਆਦਮੀ ਪਾਰਟੀ ਜਿਹੜੀ ਕਹਿ ਸਕਦੇ ਹੋ ਕਿ ਤੁਸੀਂ ਜਿਨਨੇ ਨੇ 4 ਸਾਲਾਂ ਦਾ ਰਿਪੋਰਟ ਕਾਰਡ ਪੇਸ਼ ਕਰਨਾ ਸੀਗਾ ਇਸ ਇਲੈਕਸ਼ਨ ਦੇ ਵਿੱਚ ਉਹ ਕਿਤੇ ਨਾ ਕਿਤੇ ਕਹਿ ਲੋ ਕਿ ਲੋਕਾਂ ਨੂੰ ਪਸੰਦ ਨਹੀਂ ਆਇਆ ਭਗਵੰਤ ਮਾਨ ਹੋਰਾਂ ਦੇ ਉਹੀ ਸੇਮ ਡਾਇਲੋਗ ਸੇਮ ਜਿਹੜਾ ਤੁਸੀਂ ਕਹਿ ਲੋ ਕਿ ਭਾਸ਼ਣ ਕੀ ਚਿੱਟਾ ਖਤਮ ਹੋਏਗਾ ਜਾਂ ਇਦਾਂ ਜਾਂ ਉਹਦਾ ਇਹ ਸਾਰੀਆਂ ਗੱਲਾਂ ਹੀ ਹੁੰਦੀਆਂ ਸੀਆਂ ਤੇ ਹੁਣ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੈਗੇ ਹੋ ਸਕਰੀਨ ਦੇ ਉੱਤੇ ਚੱਲ ਰਿਹਾ ਹੈ ਕਿ ਇਹ ਇਲੈਕਸ਼ਨ ਦਾ ਰਿਜ਼ਲਟ ਚੱਲ ਰਿਹਾ ਜਿਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਸੁਖਵਿੰਦਰ ਕੌਰ ਤੁਸੀਂ ਦੇਖ ਸਕਦੇ ਹੋ ਲੀਡਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਚ 480 ਵੋਟਾਂ ਤੋਂ ਉਹ ਅੱਗੇ ਚੱਲ ਰਹੇ ਨੇ ਕੁੱਲ ਜਿਹੜੀਆਂ ਉਹਨਾਂ ਨੂੰ ਟੋਟਲ ਵੋਟਾਂ ਪਈਆਂ ਨੇ 5843 ਵੋਟਾਂ ਦੂਸਰੇ ਰਾਊਂਡ ਚ ਮਿਲੀਆਂ ਨੇ ਤੇ ਉਧਰ ਹੀ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਟ੍ਰੇਲਿੰਗ ਦੇ ਵਿੱਚ ਨੇ ਯਾਨੀ ਕਿ ਪਿੱਛੇ ਹਾਰਦੇ ਹੋਏ ਨਜ਼ਰ ਆ ਰਹੇ ਨੇ ਜਿਨ੍ਹਾਂ ਨੂੰ 4363 ਵੋਟਾਂ ਮਿਲੀਆਂ ਨੇ 1480 ਵੋਟਾਂ ਤੋਂ ਪਿੱਛੇ ਨੇ ਤੇ ਉਸ ਤੋਂ ਬਾਅਦ ਤੀਸਰੇ ਨੰਬਰ ਤੇ ਕਰਨ ਵੀਰ ਸਿੰਘ ਨੇ ਜਿਹੜੇ ਕਿ ਕਾਂਗਰਸ ਤੋਂ ਨੇ ਜਿਨ੍ਹਾਂ ਨੂੰ ਸਿਰਫ 2955 ਵੋਟ ਮਿਲੀ ਹੈ ਜਿਹੜੇ ਕਿ 2800 2888 ਵੋਟ ਤੋਂ ਪਿੱਛੇ ਚਲਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਮਨਦੀਪ ਸਿੰਘ ਖਾਲਸਾ ਜਿਹੜੇ ਕਿ ਆਜ਼ਾਦ ਉਮੀਦਵਾਰ ਨੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਵਿੱਚੋਂ ਨਿਕਲੇ ਹੋਏ ਬਾਗੀ ਲੀਡਰ ਤੇ ਨਾਲ ਦੇ ਨਾਲ ਹੀ ਵਾਰਿਸ ਪੰਜਾਬ ਅਮਰਿਤਪਾਲ ਦਾ ਪਰਿਵਾਰ ਉਹਨਾਂ ਨੂੰ ਜਿਹੜਾ ਸਪੋਰਟ ਕਰ ਰਿਹਾ ਹੈ ਉਹਨਾਂ ਨੂੰ ਅਜੇ ਤੱਕ ਸਿਰਫ 1900 ਤਕਰੀਬਨ 1900 ਵੋਟ ਮਿਲੀ ਹੈ ਤੇ 4000 ਵੋਟ ਤੋਂ ਪਿੱਛੇ ਚੱਲ ਰਹੇ ਨੇ ਤੇ ਹਰਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਨੂੰ ਅਜੇ ਤੱਕ 435 ਵੋਟਾਂ ਮਿਲੀਆਂ ਨੇ 500 ਵੋਟ ਵੀ ਅਜੇ ਤੱਕ ਪੂਰੀ ਉਹਨਾਂ ਨੂੰ ਨਹੀਂ ਮਿਲ ਪਾਈ ਤੇ ਇਸ ਦੇ ਨਾਲ ਹੀ ਜਿਹੜੇ ਬਾਕੀ ਹੋਰ ਵੀ ਜਿਹੜੇ ਉਮੀਦਵਾਰ ਨੇ ਜਿਵੇਂ ਅਸੀਂ ਗੱਲ ਕਰ ਲਈਏ ਇਹਦੇ ਵਿੱਚ ਆਜ਼ਾਦ ਉਮੀਦਵਾਰ ਨੀ ਟੂ ਸ਼ਟਰਾ ਵਾਲੇ ਵੀ ਖੜੇ ਸੀਗੇ ਜਿਨ੍ਹਾਂ ਨੂੰ ਸਿਰਫ 70 ਵੋਟਾਂ ਮਿਲੀਆਂ ਨੇ ਤੇ ਉਸਦੇ ਨਾਲ ਹੀ ਮਨਦੀਪ ਸਿੰਘ ਇੱਕ ਹੋਰ ਮਨਦੀਪ ਸਿੰਘ ਹਰਨ ਹਰਬਿੰਦਰ ਕੌਰ ਉਸਮਾਨ ਸ਼ਾਮਲਾ ਗਾਂਧੀ ਅਰुण ਕੁਮਾਰ ਖੁਰਮੀ ਰਾਜਪੂਤ ਨਾਇਬ ਸਿੰਘ ਹਰਪਾਲ ਸਿੰਘ ਪੰਗੂ ਜਸਵੰਤ ਸਿੰਘ ਸੋਲ ਐਡਵੋਕੇਟ ਐਡਵੋਕੇਟ ਕੋਮਲਪ੍ਰੀਤ ਸਿੰਘ ਇਹ ਸਾਰੇ ਹੋਰ ਵੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ ਪਰ ਇਹ ਸਾਰੇ ਦੇ ਸਾਰੇ ਹਾਰਦੇ ਹੋਏ ਨਜ਼ਰ ਆ ਰਹੇ ਨੇ ਕਿਸੇ ਨੂੰ 10 ਵੋਟਾਂ ਪਈਆਂ ਨੇ ਕਿਸੇ ਨੂੰ 6 ਪਈਆਂ ਨੇ ਪਰ ਅਕਾਲੀ ਦਲ ਦੀ ਅੱਜ ਬੱਲੇ ਬੱਲੇ ਹੋ ਗਈ ਆ ਅਕਾਲੀ ਦਲ ਪਹਿਲੇ ਦੋ ਰਾਉਂਡਾਂ ਦੇ ਵਿੱਚ ਹੀ ਅੱਗੇ ਨਿਕਲ ਚੁੱਕਾ ਹੈ ਅਕਾਲੀ ਦਲ ਨੇ ਆਪਣੀ ਜਿਹੜੀ ਹੈ ਸਪੇਸ ਜਿਹੜੀ ਆ ਅਕਾਲੀ ਦਲ ਨੇ ਬਣਾ ਕੇ ਰੱਖੀ ਹੋਈ ਆ ਅਕਾਲੀ ਦਲ ਸੁਖਵਿੰਦਰ ਕੌਰ ਜਿਹੜੇ ਨੇ ਉਹ ਅੱਗੇ ਜਾਂਦੇ ਹੋਏ ਜਾ ਚੁੱਕੇ ਨੇ ਦੋ ਦੂਸਰੇ ਰਾਉਂਡ ਦੇ ਵਿੱਚ ਵੀ ਜਿਹੜਾ ਕਿ ਉਹ ਆ ਚੁੱਕੇ ਨੇ ਮੇਰੇ ਨਾਲ ਮਨੀਸ਼ ਜੁੜ ਚੁੱਕੇ ਨੇ ਜੀ ਮਨੀਸ਼ ਤੁਸੀਂ ਲਾਈਵ ਹੋ ਕੀ ਕੋਈ ਜਾਣਕਾਰੀ ਹੈ ਇਹ ਕੰਕਲ ਦੇਖੋ ਕਿ ਕਿਹਦੇ ਲਈ ਨਿਚਲ ਹਾਲ ਨਤੀਜੇ ਬੜੇ ਹੈਰਾਨ ਕਰਨ ਵਾਲੇ ਨੇ ਵੀ ਐਸ ਵਾਲੇ ਜਿਹੜੇ ਸੈਕੰਡ ਰਾਉਂਡ ਦੇ ਵਿੱਚ ਜਿਹੜਾ ਹੈ ਸੁਪਿੰਦਰ ਕੋਰ ਰੰਧਾਵਾ ਜਿਹੜੇ उम्मीदवार श्रोमण अकाली दल दे अगे कर रहे संघ ने चरणी तो पीक आ चुके हैं कुछ भी देर तीजे राउंड के नतीजे आने के जिस तरह भी चर्चा की श्रोमण अकाली दल है आम आदमी पार्टी से चल रही है लेकिन ਅਜੇ 2 ਰਾਊਂਡ ਹੋਏ ਨੇ ਅਜੇ 14 ਰਾਊਂਡ ਹੋਣੇ ਬਾਕੀ ਨੇ ਲੇਕਿਨ ਜੇ ਮਾਰਜਨ ਇਸੇ ਤਰ੍ਹਾਂ ਲੱਗ ਗਿਆ ਅੱਗੇ ਵੱਧ ਗਿਆ ਤੇ ਆਮ ਆਜੀ ਪਾਰਟੀ ਵਾਸਤੇ ਬੜਾ ਵੱਡਾ ਚੈਲੰਜ ਸਾਬਤ ਹੋ ਸਕਦਾ ਹੈ ਕਿਉਂਕਿ ਇੱਕ ਮਾਰਜਨ ਨੂੰ ਕੰਪਲੀਟ ਕਰਨਾ ਬੜਾ ਔਖਾ ਹੈ ਮਾਰਜਨ ਜਦੋਂ ਇੱਕ ਲੈਵਲ ਤੇ ਪਹੁੰਚ ਜਾਣਾ ਨੂੰ ਕੰਪਲੀਟ ਕਰਨਾ ਬੜਾ ਔਖਾ ਹੈ ਫਿਲਹਾਲ 2 ਰਾਊਂਡ ਹੋ ਚੁੱਕੇ ਨੇ ਜਿਨਾ ਚੇਸ਼ ਸ਼ਰੋਮਣੀ ਅਕਾਲੀ ਦਲ ਲਗਾਤਾਰ ਅੱਗੇ ਚੱਲ ਗਿਆ ਜੀ ਜੇ ਹੋਰ ਕੋਈ ਜਾਣਕਾਰੀ ਮਨੀਸ਼ ਜੇ ਉੱਥੇ ਹੋਰ ਵੀ ਕੈਂਡੀਡੇਟ ਆਏ ਹੋਏ ਨੇ ਉਹਨਾਂ ਦਾ ਕੀ ਕਹਿਣਾ ਹੈ ਜਾਂ ਤੁਸੀਂ ਕੋਈ ਹੋਰ ਗੱਲ ਸੁਣੀ ਹੋਵੇ ਕਿ ਜਿਹੜੇ ਆਸ-ਪਾਸ ਕੈਂਡੀਡੇਟ ਜਾਂ ਉਹਨਾਂ ਦੇ ਜਿਹੜੇ ਬੈਠੇ ਨੇ ਸਮਰਥਕ ਉਹਨਾਂ ਦੇ ਵਿੱਚ ਕੀ ਕੁਝ ਗੱਲਾਂ ਚੱਲ ਰਹੀਆਂ ਨੇ ਜੀ ਪ੍ਰਿੰਸ ਦੇਖੀ ਜਿਹੜੇ ਕੈਂਡੀਡੇਟ ਹੈ ਇਸੀ ਸ਼ਰੋਮਣੀ ਕਾਲੀਦਾ ਦੇ ਸੰਦਰਭ ਉਪਰ ਨਾਵੋਨਾਂ ਦਾ ਕਹਿਣਾ ਕਿ ਮੈਨੂੰ ਪਤਾ ਸੀ ਕਿ ਕੁਝ ਨਤੀਜੇ ਇਸ ਤਰ੍ਹਾਂ ਦੇ ਆਣਗੇ ਮੈਂ ਬੜੀ ਆਰਾਮ ਦੀ ਨੀਂਦ ਸੁੱਤੀ ਆ ਲੇਕਿਨ ਫਿਲਹਾਲ ਜੋ ਨਤੀਜੇ ਆ ਰਹੇ ਨੇ ਜਿਸ ਦਾ ਮੈਂ ਦੇਖਿਆ ਆ ਰਹੇ ਨਹੀਂ ਹੋਰ ਜੇ ਪਿਕਚਰ ਕੁਝ ਬਦਲਦੀ ਦਿਖਾਈ ਦੇ ਰਹੀ ਹੈ ਆਪਾਂ ਲਗਾਤਾਰ ਚਰਚਾ ਕੀਤੀ ਪੰਜਾਬ ਕਰਦੇ ਆਪਾਂ ਸਭ ਤੋਂ ਪਹਿਲੇ ਜ਼ਿਕਰ ਕੀਤਾ ਸਭ ਤੋਂ ਪਹਿਲੇ ਦਿਖਾਇਆ ਕਿ ਲਗਾਤਾਰ ਜਿਹੜੇ ਨੇ ਸਲੋਮਨੀ ਕਾਲੀਡਲ ਕੰਪੀਟੀਸ਼ਨ ਚ ਹੈ ਬਿਲਕੁਲ ਆ ਰਹੀ ਤਸਵੀਰ ਨਜ਼ਰ ਆ ਰਹੀ ਹੈ ਹੁਣ ਆਮ ਆਦਮੀ ਪਾਰਟੀ ਦੀ ਚੋਣਤੀ ਵੱਧਦੀ ਜਾ ਰਹੀ ਹੈ ਲੇਕਿਨ ਜੇ ਟੀਚੇ ਰਾਉਂਡ ਦੇ ਨਤੀਜੇ ਆਉਂਦੇ ਤੋਰ ਕਿਚਨ ਕਲੀਅਰ ਹੋ ਜਾਏਗੀ ਜਿਸ ਜਿਸਰਾ ਹੀ ਟੀਚੇ ਰਾਉਂਡ ਦੇ ਨਤੀਜੇ ਆਉਂਦੇ ਨੇ ਆਪਾਂ ਉਸ ਨੂੰ ਆਪਣੇ ਦਰਸ਼ਕਾਂ ਤੱਕ ਨਾਲ ਹੀ ਅਪਡੇਟ ਕਰਾਂਗੇ ਬਿਲਕੁਲ ਮਨੀਸ਼ ਜੀ ਇੱਕ ਲਾਸਟ ਸਵਾਲ ਮੈਂ ਤੁਹਾਡੇ ਕੋਲ ਲੈਣਾ ਚਾਹਾਂਗਾ ਕਿ ਕਾਂਗਰਸ ਦੇ ਹਾਲਾਤ ਤੁਸੀਂ ਕਿਵੇਂ ਵੇਖ ਰਹੇ ਹੋ ਕਿ ਜਿਹੜੀ ਕਾਂਗਰਸ ਸਭ ਤੋਂ

ਸੋ ਤੁਸੀਂ ਸੁਣ ਰਹੇ ਸੀਗੇ ਸਾਡੇ ਮਨੀਸ਼ ਸਯੋਗੀ ਜਿਹੜੇ ਲਗਾਤਾਰ ਹਰ ਪਲਪਲ ਦੀ ਰਿਪੋਰਟ ਦੇ ਰਹੇ ਨੇ ਰਿਜ਼ਲਟ ਨੂੰ ਲੈ ਕੇ ਤੇ ਲਗਾਤਾਰ ਜਿਹੜੇ ਉਹ ਵੀ ਤੁਸੀਂ ਕਹਿ ਸਕਦੇ ਹੈਗੇ ਉਹ ਕੀ ਲਗਾਤਾਰ ਜਿਹੜੇ ਲੋਕ ਨੇ ਉਹ ਵੀ ਇਹੀ ਗੱਲ ਕਰ ਰਹੇ ਨੇ ਕਿ ਅਕਾਲੀ ਦਲ ਦਾ ਅੱਗੇ ਜਾਣਾ ਕਿਤੇ ਨਾ ਕਿਤੇ 2027 ਦੇ ਵਿੱਚ ਇਹਨਾਂ ਨੂੰ ਵੱਡੀ ਚੜ੍ਹਤ ਬਣਵਾ ਸਕਦਾ ਹੈ ਕਿ ਅਕਾਲੀ ਦਲ ਜੇਕਰ ਸਰਕਾਰ ਨਹੀਂ ਬਣਾ ਪੰਦੀ ਪਰ ਆਪੋਜੀਸ਼ਨ ਦੇ ਵਿੱਚ ਜਰੂਰ ਆ ਸਕਦੀ ਹੈ ਜੇਕਰ ਇਸੇ ਤਰ੍ਹਾਂ ਦਾ ਇਸੇ ਤਰ੍ਹਾਂ ਦਾ ਹੀ ਉਹ ਰਿਆ ਦੀ ਹੋ ਰਿਹਾ ਰਿਜ਼ਲਟ ਰਿਹਾ ਤਾਂ ਹੁਣ ਵੇਖਣਾ ਹੋਵੇਗਾ ਕਿ ਦੇਖਦੇ ਹਾਂ ਕਿ ਨਿਕਲ ਕੇ ਸਾਹਮਣੇ ਆਂਦਾ ਕਿ ਲੋਕ ਜਿਹੜੇ ਨੇ ਉਹਨਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ ਉਹ ਕਿੱਧਰ ਨੂੰ ਜਾਂਦੀਆਂ ਨੇ ਵੋਟਾਂ ਜਿਹੜੀਆਂ ਨੇ ਕਿ ਅਕਾਲੀ ਦਲ ਦੇ ਵਿੱਚ ਹੀ ਰਹਿੰਦੀਆਂ ਨੇ ਕਿ ਅਕਾਲੀ ਦਲ ਫੇਰ ਦੁਬਾਰਾ ਪਿੱਛੇ ਹੋਵੇਗਾ ਤੇ ਤੀਸਰੇ ਰਾਉਂਡ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਤੋਂ 5 ਮਿੰਟ ਬਾਅਦ ਦੁਬਾਰਾ ਤੋਂ ਫੇਰ ਮਿਲਾਂਗੇ ਤੇ ਇੱਥੇ ਆਪਾਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਤੁਹਾਨੂੰ 5 ਮਿੰਟ ਬਾਅਦ ਫੇਰ ਦੁਬਾਰਾ ਤੋਂ ਤੀਸਰੇ ਰਾਉਂਡ ਦੀ ਜਿਹੜੀ ਕਾਊਂਟਿੰਗ ਹੈ ਉਸ ਦਾ ਰਿਜ਼ਲਟ ਦੱਸਾਂਗੇ